ਓਮ ਨਮੋ ਸ਼ਿਵਾਏ ਟੀਵੀ ਸੀਰੀਅਲ ਦੇ ਡਾਇਰੈਕਟਰ ਦਾ ਹੋਇਆ ਦੇਹਾਂਤ, ਅੱਸੀ ਸਾਲ ਦੀ ਉਮਰ 'ਚ ਲਿਆ ਆਖਰੀ ਸਾਹ। ਜਾਣੋ ਸਾਰੀ ਖਬਰ। ਹਿੰਦੀ ਫਿਲਮ ਇੰਡਸਟਰੀ ਦੇ ਮਸ਼ਹੂਰ ਅਭਿਨੇਤਾ, ਨਿਰਮਾਤਾ ਅਤੇ ਨਿਰਦੇਸ਼ਕ ਵਜੋਂ ਜਾਣੇ ਜਾਂਦੇ ਧੀਰਜ ਕੁਮਾਰ, ਜੋ ਪਿਛਲੇ ਕੁਝ ਦਿਨਾਂ ਤੋਂ ਠੀਕ ਨਹੀਂ ਚੱਲ ਰਹੇ ਸਨ, ਜਿਸ ਕਾਰਨ ਉਹਨਾਂ ਨੂੰ ਮੁੰਬਈ ਦੇ ਕੋਕਿਲਾਬੇਨ ਅੰਬਾਨੀ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਸੀ। ਪਿਛਲੇ ਦੋ ਤਿੰਨ ਦਿਨ ਭਾਰਤੀ ਸਿਨੇਮਾ ਜਗਤ ਲਈ ਬਹੁਤ ਦੁਖਦਾਈ ਰਹੇ ਸਨ। ਦੱਖਣ ਦੇ ਸੁਪਰਸਟਾਰ ਕੋਟਾ ਸ਼੍ਰੀਨਿਵਾਸ ਅਤੇ ਬੀ ਸਰੋਜਾ ਦੇਵੀ ਵਰਗੇ ਮਸ਼ਹੂਰ ਫਿਲਮ ਕਲਾਕਾਰਾਂ ਦੇ ਦੇਹਾਂਤ ਨੇ ਫੈਨਸ ਨੂੰ ਝੰਜੋੜ ਕੇ ਰੱਖ ਦਿੱਤਾ। ਪਰ ਹੁਣ ਇਸ ਸੂਚੀ ਵਿੱਚ ਹਿੰਦੀ ਫਿਲਮ ਇੰਡਸਟਰੀ ਦੇ ਪ੍ਰਸਿੱਧ ਅਭਿਨੇਤਾ ਅਤੇ ਫਿਲਮ ਮੇਕਰ ਧੀਰਜ ਕੁਮਾਰ ਦਾ ਨਾਮ ਵੀ ਸ਼ਾਮਲ ਹੋ ਗਿਆ ਹੈ, ਜਿਨ੍ਹਾਂ ਨੇ ਅੱਸੀ ਸਾਲ ਦੀ ਉਮਰ ਵਿੱਚ ਦੁਨੀਆ ਨੂੰ ਅਲਵਿਦਾ ਕਿਹਾ ਹੈ। ਧੀਰਜ ਕੁਮਾਰ ਦੇ ਦੇਹਾਂਤ ਦੀ ਖਬਰ ਆਉਂਦੇ ਹੀ ਸਿਨੇਮਾ ਜਗਤ ਵਿੱਚ ਸੋਗ ਦੀ ਲਹਿਰ ਛਾ ਗਈ ਹੈ। ਇੰਡੀਆ ਟੁਡੇ ਦੀ ਰਿਪੋਰਟ ਮੁਤਾਬਿਕ ਸੋਮਵਾਰ ਨੂੰ ਧੀਰਜ ਕੁਮਾਰ ਦੀ ਸਿਹਤ ਬਹੁਤ ਖਰਾਬ ਹੋ ਗਈ ਸੀ ਤੇ ਮੰਗਲਵਾਰ ਨੂੰ ਉਹਨਾਂ ਨੇ ਇਸ ਦੁਨੀਆ ਨੂੰ ਅਲਵਿਦਾ ਕਹਿ ਦਿੱਤਾ। ਉਹਨਾਂ ਦੇ ਅਕਾਲ ਚਲਾਣੇ ਨਾਲ ਸਿਨੇਮਾ ਜਗਤ ਨੂੰ ਵੱਡਾ ਝਟਕਾ ਲੱਗਿਆ ਹੈ ਤੇ ਉਹਨਾਂ ਦੇ ਪਰਿਵਾਰ ਅਤੇ ਪ੍ਰਸ਼ੰਸਕਾਂ ਤੇ ਦੁੱਖ ਦਾ ਪਹਾੜ ਟੁੱਟ ਗਿਆ ਹੈ। ਕਿਵੇਂ ਹੋਈ ਧੀਰਜ ਕੁਮਾਰ ਦੀ ਮੌਤ? ਧੀਰਜ ਕੁਮਾਰ ਨਮੋਨੀਆ ਤੋਂ ਪੀੜਤ ਸਨ। ਬਾਰਾਂ ਜੁਲਾਈ ਨੂੰ ਉਹਨਾਂ ਦੀ ਤਬੀਅਤ ਖਰਾਬ ਹੋ ਗਈ ਤੇ ਉਹਨਾਂ ਨੂੰ ਮੁੰਬਈ ਦੇ ਕੋਕਿਲਾਬੇਨ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਸੀ। ਉਹਨਾਂ ਦੇ ਸਿਹਤ ਹੋਰ ਖਰਾਬੀ ਕਾਰਨ ਉਹਨਾਂ ਨੂੰ ਆਈਸੀਯੂ 'ਚ ਐਡਮਿਟ ਵੀ ਕੀਤਾ ਗਿਆ ਸੀ। ਧੀਰਜ ਕੁਮਾਰ ਹਿੰਦੀ ਫਿਲਮ ਇੰਡਸਟਰੀ ਦੇ ਮਸ਼ਹੂਰ ਅਭਿਨੇਤਾ, ਨਿਰਮਾਤਾ ਅਤੇ ਨਿਰਦੇਸ਼ਕ ਵਜੋਂ ਜਾਣੇ ਜਾਂਦੇ ਸਨ। ਪੰਦਰਾਂ ਜੁਲਾਈ ਨੂੰ ਉਹਨਾਂ ਦਾ ਦੇਹਾਂਤ ਹੋ ਗਿਆ। ਆਖਰੀ ਵਾਰ ਧੀਰਜ ਕੁਮਾਰ ਨੂੰ ਨਵੀਂ ਮੁੰਬਈ ਦੇ ਇਸਕਾਨ ਮੰਦਰ 'ਚ ਦੇਖਿਆ ਗਿਆ ਸੀ। ਸਿਨੇਮਾ 'ਚ ਧੀਰਜ ਦਾ ਸੁਨਹਿਰੀ ਯੋਗਦਾਨ। ਉੱਨੀ ਸੌ ਸੱਤਰ 'ਚ ਫਿਲਮ ਦੀਦਾਰ ਨਾਲ ਧੀਰਜ ਕੁਮਾਰ ਨੇ ਆਪਣਾ ਡੈਬਿਊ ਕੀਤਾ ਸੀ। ਪੰਦਰਾਂ ਸਾਲ ਦੇ ਐਕਟਿੰਗ ਕਰੀਅਰ 'ਚ ਉਹਨਾਂ ਦੇ ਵੀਹ ਤੋਂ ਵੱਧ ਫਿਲਮਾਂ ਵਿੱਚ ਕੰਮ ਕੀਤਾ ਸੀ। ਇਸ ਦੌਰਾਨ ਉਹ ਹੀਰਾ ਪੰਨਾ, ਰੋਟੀ ਕਪੜਾ ਔਰ ਮਕਾਨ, ਕ੍ਰਾਂਤੀ ਵਰਗੀਆਂ ਕਈ ਫਿਲਮਾਂ 'ਚ ਨਜ਼ਰ ਆਏ। ਧੀਰਜ ਰਜੇਸ਼ ਖੰਨਾ ਤੇ ਸੁਭਾਸ਼ ਘਈ ਨਾਲ ਟੈਲੈਂਟ ਸ਼ੋਅ ਦੇ ਫਾਈਨਲਿਸਟ ਵੀ ਰਹੇ। ਸਿਰਫ ਇੰਨਾ ਹੀ ਨਹੀਂ, ਉਹਨਾਂ ਨੇ ਉੱਨੀ ਸੌ ਸੱਤਰ ਵਿੱਚ ਇੱਕੀ ਪੰਜਾਬੀ ਫਿਲਮਾਂ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ। ਇਸ ਤੋਂ ਇਲਾਵਾ ਧੀਰਜ ਕੁਮਾਰ ਨੇ ਨਿਰਮਾਤਾ ਅਤੇ ਨਿਰਦੇਸ਼ਕ ਦੇ ਤੌਰ ਤੇ ਹਿੰਦੀ ਸਿਨੇਮਾ 'ਚ ਲੰਬੀ ਪਾਰੀ ਖੇਡੀ। ਖਾਸ ਕਰਕੇ ਉੱਨੀ ਸੌ ਸਤਾਨਵੇਂ ਦੇ ਦੂਰਦਰਸ਼ਨ 'ਚ ਆਏ ਮਾਈਥੋਲੋਜੀਕਲ ਟੀਵੀ ਸੀਰੀਅਲ ਓਮ ਨਮੋ ਸ਼ਿਵਾਏ ਦੇ ਡਾਇਰੈਕਟਰ ਦੇ ਤੌਰ ਤੇ ਉਹਨਾਂ ਨੇ ਕਾਫੀ ਪ੍ਰਸਿੱਧੀ ਹਾਸਲ ਕੀਤੀ। ਓਮ ਨਮੋ ਸ਼ਿਵਾਏ ਟੀਵੀ ਸੀਰੀਅਲ ਦੇ ਡਾਇਰੈਕਟਰ ਦਾ ਹੋਇਆ ਦੇਹਾਂਤ, ਅੱਸੀ ਸਾਲ ਦੀ ਉਮਰ 'ਚ ਲਿਆ ਆਖਰੀ ਸਾਹ। ਜਾਣੋ ਸਾਰੀ ਖਬਰ। ਹਿੰਦੀ ਫਿਲਮ ਇੰਡਸਟਰੀ ਦੇ ਮਸ਼ਹੂਰ ਅਭਿਨੇਤਾ, ਨਿਰਮਾਤਾ ਅਤੇ ਨਿਰਦੇਸ਼ਕ ਵਜੋਂ ਜਾਣੇ ਜਾਂਦੇ ਧੀਰਜ ਕੁਮਾਰ, ਜੋ ਪਿਛਲੇ ਕੁਝ ਦਿਨਾਂ ਤੋਂ ਠੀਕ ਨਹੀਂ ਚੱਲ ਰਹੇ ਸਨ, ਜਿਸ ਕਾਰਨ ਉਹਨਾਂ ਨੂੰ ਮੁੰਬਈ ਦੇ ਕੋਕਿਲਾਬੇਨ ਅੰਬਾਨੀ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਸੀ। ਪਿਛਲੇ ਦੋ ਤਿੰਨ ਦਿਨ ਭਾਰਤੀ ਸਿਨੇਮਾ ਜਗਤ ਲਈ ਬਹੁਤ ਦੁਖਦਾਈ ਰਹੇ ਸਨ। ਦੱਖਣ ਦੇ ਸੁਪਰਸਟਾਰ ਕੋਟਾ ਸ਼੍ਰੀਨਿਵਾਸ ਅਤੇ ਬੀ ਸਰੋਜਾ ਦੇਵੀ ਵਰਗੇ ਮਸ਼ਹੂਰ ਫਿਲਮ ਕਲਾਕਾਰਾਂ ਦੇ ਦੇਹਾਂਤ ਨੇ ਫੈਨਸ ਨੂੰ ਝੰਜੋੜ ਕੇ ਰੱਖ ਦਿੱਤਾ। ਪਰ ਹੁਣ ਇਸ ਸੂਚੀ ਵਿੱਚ ਹਿੰਦੀ ਫਿਲਮ ਇੰਡਸਟਰੀ ਦੇ ਪ੍ਰਸਿੱਧ ਅਭਿਨੇਤਾ ਅਤੇ ਫਿਲਮ ਮੇਕਰ ਧੀਰਜ ਕੁਮਾਰ ਦਾ ਨਾਮ ਵੀ ਸ਼ਾਮਲ ਹੋ ਗਿਆ ਹੈ, ਜਿਨ੍ਹਾਂ ਨੇ ਅੱਸੀ ਸਾਲ ਦੀ ਉਮਰ ਵਿੱਚ ਦੁਨੀਆ ਨੂੰ ਅਲਵਿਦਾ ਕਿਹਾ ਹੈ। ਧੀਰਜ ਕੁਮਾਰ ਦੇ ਦੇਹਾਂਤ ਦੀ ਖਬਰ ਆਉਂਦੇ ਹੀ ਸਿਨੇਮਾ ਜਗਤ ਵਿੱਚ ਸੋਗ ਦੀ ਲਹਿਰ ਛਾ ਗਈ ਹੈ। ਇੰਡੀਆ ਟੁਡੇ ਦੀ ਰਿਪੋਰਟ ਮੁਤਾਬਿਕ ਸੋਮਵਾਰ ਨੂੰ ਧੀਰਜ ਕੁਮਾਰ ਦੀ ਸਿਹਤ ਬਹੁਤ ਖਰਾਬ ਹੋ ਗਈ ਸੀ ਤੇ ਮੰਗਲਵਾਰ ਨੂੰ ਉਹਨਾਂ ਨੇ ਇਸ ਦੁਨੀਆ ਨੂੰ ਅਲਵਿਦਾ ਕਹਿ ਦਿੱਤਾ। ਉਹਨਾਂ ਦੇ ਅਕਾਲ ਚਲਾਣੇ ਨਾਲ ਸਿਨੇਮਾ ਜਗਤ ਨੂੰ ਵੱਡਾ ਝਟਕਾ ਲੱਗਿਆ ਹੈ ਤੇ ਉਹਨਾਂ ਦੇ ਪਰਿਵਾਰ ਅਤੇ ਪ੍ਰਸ਼ੰਸਕਾਂ ਤੇ ਦੁੱਖ ਦਾ ਪਹਾੜ ਟੁੱਟ ਗਿਆ ਹੈ। ਕਿਵੇਂ ਹੋਈ ਧੀਰਜ ਕੁਮਾਰ ਦੀ ਮੌਤ? ਧੀਰਜ ਕੁਮਾਰ ਨਮੋਨੀਆ ਤੋਂ ਪੀੜਤ ਸਨ। ਬਾਰਾਂ ਜੁਲਾਈ ਨੂੰ ਉਹਨਾਂ ਦੀ ਤਬੀਅਤ ਖਰਾਬ ਹੋ ਗਈ ਤੇ ਉਹਨਾਂ ਨੂੰ ਮੁੰਬਈ ਦੇ ਕੋਕਿਲਾਬੇਨ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਸੀ। ਉਹਨਾਂ ਦੇ ਸਿਹਤ ਹੋਰ ਖਰਾਬੀ ਕਾਰਨ ਉਹਨਾਂ ਨੂੰ ਆਈਸੀਯੂ 'ਚ ਐਡਮਿਟ ਵੀ ਕੀਤਾ ਗਿਆ ਸੀ। ਧੀਰਜ ਕੁਮਾਰ ਹਿੰਦੀ ਫਿਲਮ ਇੰਡਸਟਰੀ ਦੇ ਮਸ਼ਹੂਰ ਅਭਿਨੇਤਾ, ਨਿਰਮਾਤਾ ਅਤੇ ਨਿਰਦੇਸ਼ਕ ਵਜੋਂ ਜਾਣੇ ਜਾਂਦੇ ਸਨ। ਪੰਦਰਾਂ ਜੁਲਾਈ ਨੂੰ ਉਹਨਾਂ ਦਾ ਦੇਹਾਂਤ ਹੋ ਗਿਆ। ਆਖਰੀ ਵਾਰ ਧੀਰਜ ਕੁਮਾਰ ਨੂੰ ਨਵੀਂ ਮੁੰਬਈ ਦੇ ਇਸਕਾਨ ਮੰਦਰ 'ਚ ਦੇਖਿਆ ਗਿਆ ਸੀ। ਸਿਨੇਮਾ 'ਚ ਧੀਰਜ ਦਾ ਸੁਨਹਿਰੀ ਯੋਗਦਾਨ। ਉੱਨੀ ਸੌ ਸੱਤਰ 'ਚ ਫਿਲਮ ਦੀਦਾਰ ਨਾਲ ਧੀਰਜ ਕੁਮਾਰ ਨੇ ਆਪਣਾ ਡੈਬਿਊ ਕੀਤਾ ਸੀ। ਪੰਦਰਾਂ ਸਾਲ ਦੇ ਐਕਟਿੰਗ ਕਰੀਅਰ 'ਚ ਉਹਨਾਂ ਦੇ ਵੀਹ ਤੋਂ ਵੱਧ ਫਿਲਮਾਂ ਵਿੱਚ ਕੰਮ ਕੀਤਾ ਸੀ। ਇਸ ਦੌਰਾਨ ਉਹ ਹੀਰਾ ਪੰਨਾ, ਰੋਟੀ ਕਪੜਾ ਔਰ ਮਕਾਨ, ਕ੍ਰਾਂਤੀ ਵਰਗੀਆਂ ਕਈ ਫਿਲਮਾਂ 'ਚ ਨਜ਼ਰ ਆਏ। ਧੀਰਜ ਰਜੇਸ਼ ਖੰਨਾ ਤੇ ਸੁਭਾਸ਼ ਘਈ ਨਾਲ ਟੈਲੈਂਟ ਸ਼ੋਅ ਦੇ ਫਾਈਨਲਿਸਟ ਵੀ ਰਹੇ। ਸਿਰਫ ਇੰਨਾ ਹੀ ਨਹੀਂ, ਉਹਨਾਂ ਨੇ ਉੱਨੀ ਸੌ ਸੱਤਰ ਵਿੱਚ ਇੱਕੀ ਪੰਜਾਬੀ ਫਿਲਮਾਂ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ। ਇਸ ਤੋਂ ਇਲਾਵਾ ਧੀਰਜ ਕੁਮਾਰ ਨੇ ਨਿਰਮਾਤਾ ਅਤੇ ਨਿਰਦੇਸ਼ਕ ਦੇ ਤੌਰ ਤੇ ਹਿੰਦੀ ਸਿਨੇਮਾ 'ਚ ਲੰਬੀ ਪਾਰੀ ਖੇਡੀ। ਖਾਸ ਕਰਕੇ ਉੱਨੀ ਸੌ ਸਤਾਨਵੇਂ ਦੇ ਦੂਰਦਰਸ਼ਨ 'ਚ ਆਏ ਮਾਈਥੋਲੋਜੀਕਲ ਟੀਵੀ ਸੀਰੀਅਲ ਓਮ ਨਮੋ ਸ਼ਿਵਾਏ ਦੇ ਡਾਇਰੈਕਟਰ ਦੇ ਤੌਰ ਤੇ ਉਹਨਾਂ ਨੇ ਕਾਫੀ ਪ੍ਰਸਿੱਧੀ ਹਾਸਲ ਕੀਤੀ।